ਅਮਰ ਸਿੰਘ ਚਮਕੀਲੇ ਨੂੰ ਆਈ ਸੀ ਸ਼੍ਰੀ ਦੇਵੀ ਨਾਲ ਫਿਲਮ ਕਰਨ ਦੀ ਆਫਰ, ਇਸ ਕਾਰਨ ਕਰ ਦਿੱਤੀ ਸੀ ਨਾ। ਆਓ ਜਾਣਦੇ ਹਾਂ ਇਹ ਕਾਰਨ ਕੀ ਸੀ। ਮਰਹੂਮ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਅੱਜ ਕੱਲ੍ਹ ਕਾਫੀ ਚਰਚਾ ਵਿੱਚ ਹਨ। ਦਰਅਸਲ ਉਹਨਾਂ ਦੇ ਜੀਵਨ ਤੇ ਆਧਾਰਿਤ ਫਿਲਮ ਸ਼ੁੱਕਰਵਾਰ ਨੂੰ ਨੈਟਫਲਿਕਸ ਤੇ ਰਿਲੀਜ਼ ਹੋ ਚੁੱਕੀ ਹੈ, ਜਿਸ ਵਿੱਚ ਦਿਲਜੀਤ ਦੋਸਾਂਝ ਨੇ ਚਮਕੀਲੇ ਦਾ ਕਿਰਦਾਰ ਨਿਭਾਇਆ ਹੈ। ਇਸ ਫਿਲਮ ਕਾਰਨ ਚਮਕੀਲਾ ਇੱਕ ਵਾਰ ਫਿਰ ਸੁਰਖੀਆਂ ਵਿੱਚ ਆਇਆ। ਇਸ ਦੇ ਨਾਲ ਹੀ ਹੁਣ ਉਸ ਦੀ ਜ਼ਿੰਦਗੀ ਨਾਲ ਜੁੜੇ ਕਿੱਸੇ ਵੀ ਸਾਹਮਣੇ ਆ ਰਹੇ ਹਨ। ਦਰਅਸਲ ਮਰਹੂਮ ਗਾਇਕ ਦੇ ਦੋਸਤ ਸਵਰਨ ਸਿੰਘ ਸੀਵੀਆ ਨੇ ਇੰਟਰਵਿਊ ਦੌਰਾਨ ਦੱਸਿਆ ਕਿ ਚਮਕੀਲੇ ਦੀ ਇੰਨੀ ਚੜ੍ਹਤ ਸੀ ਕਿ ਮਸ਼ਹੂਰ ਬਾਲੀਵੁੱਡ ਅਦਾਕਾਰਾ ਸ਼੍ਰੀ ਦੇਵੀ ਵੀ ਉਸ ਦੀ ਫੈਨ ਸੀ। ਇੰਨਾ ਹੀ ਨਹੀਂ, ਉਹ ਚਮਕੀਲੇ ਨਾਲ ਫਿਲਮ ਵੀ ਕਰਨਾ ਚਾਹੁੰਦੀ ਸੀ। ਉਸ ਨੇ ਚਮਕੀਲੇ ਨੂੰ ਆਪਣੀ ਇੱਕ ਫਿਲਮ ਵਿੱਚ ਹੀਰੋ ਬਣਨ ਦੀ ਆਫਰ ਤੱਕ ਦੇ ਦਿੱਤੀ ਸੀ। ਹਾਲਾਂਕਿ ਇਸ ਦੇ ਜਵਾਬ ਵਿੱਚ ਚਮਕੀਲੇ ਨੇ ਕਿਹਾ ਸੀ ਕਿ ਉਸ ਨੂੰ ਹਿੰਦੀ ਨਹੀਂ ਬੋਲਣੀ ਆਉਂਦੀ। ਇਸ ਤੇ ਚਮਕੀਲੇ ਨੂੰ ਇੱਕ ਮਹੀਨੇ ਵਿੱਚ ਹੀ ਹਿੰਦੀ ਸਿਖਾਉਣ ਦੀ ਪੇਸ਼ਕਸ਼ ਵੀ ਕੀਤੀ ਗਈ ਸੀ। ਪਰ ਉਸ ਨੇ ਇਸ ਤੋਂ ਕੋਰੀ ਨਾਂਹ ਕਰਦਿਆਂ ਕਿਹਾ ਕਿ ਉਸ ਇੱਕ ਮਹੀਨੇ ਵਿੱਚ ਉਸ ਨੂੰ ਦਸ ਲੱਖ ਰੁਪਏ ਦਾ ਨੁਕਸਾਨ ਹੋ ਜਾਵੇਗਾ। ਸਵਰਨ ਸਿੰਘ ਸੀਵੀਆ ਨੇ ਇਹ ਵੀ ਦੱਸਿਆ ਕਿ ਸ਼੍ਰੀ ਦੇਵੀ ਨੇ ਪਹਿਲਾਂ ਚਮਕੀਲੇ ਨੂੰ ਬਾਲੀਵੁੱਡ ਦੀ ਫਿਲਮ ਆਫਰ ਕੀਤੀ ਸੀ। ਪਰ ਜਦੋਂ ਚਮਕੀਲੇ ਨੇ ਹਿੰਦੀ ਨਾ ਆਉਣ ਕਾਰਨ ਇਹ ਫਿਲਮ ਕਰਨ ਤੋਂ ਨਾਂਹ ਕਰ ਦਿੱਤੀ ਤਾਂ ਸ਼੍ਰੀ ਦੇਵੀ ਉਸ ਨਾਲ ਪੰਜਾਬੀ ਫਿਲਮ ਵਿੱਚ ਕੰਮ ਕਰਨ ਲਈ ਤਿਆਰ ਹੋ ਗਈ ਸੀ। ਹਾਲਾਂਕਿ ਇਹ ਫਿਲਮ ਵੀ ਸਿਰੇ ਨਹੀਂ ਚੜ੍ਹ ਸਕੀ। ਇੱਥੇ ਦੱਸ ਦਈਏ ਕਿ ਇਮਤਿਆਜ਼ ਅਲੀ ਦੀ ਫਿਲਮ ਚਮਕੀਲਾ ਨੈਟਫਲਿਕਸ ਤੇ ਸਟ੍ਰੀਮ ਕਰ ਰਹੀ ਹੈ। ਇਸ ਫਿਲਮ ਵਿੱਚ ਦਿਲਜੀਤ ਦੇ ਨਾਲ ਪਰਿਣੀਤੀ ਚੋਪੜਾ ਨੇ ਉਸ ਦੀ ਜੋੜੀਦਾਰ ਅਮਰਜੋਤ ਕੌਰ ਦੀ ਭੂਮਿਕਾ ਵੀ ਨਿਭਾਈ ਹੈ।